ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਛੋਟੇ ਭਰਾ ਅਨਮੋਲ ਨੂੰ ਅਮਰੀਕਾ ਤੋਂ ਡਿਪੋਰਟ ਕਰਨ ਤੋਂ ਬਾਅਦ ਹੁਣ ਭਾਰਤ ਦੇ ਹਵਾਲੇ ਕਰ ਦਿੱਤਾ ਗਿਆ। ਇਸ ਤੋਂ ਬਾਅਦ ਐਨਆਈਏ ਟੀਮ ਅਨਮੋਲ ਬਿਸ਼ਨੋਈ ਨੂੰ ਪਟਿਆਲਾ ਹਾਊਸ ਲੈ ਗਈ, ਜਿੱਥੇ ਉਹਨਾਂ ਨੇ 15 ਦਿਨਾਂ ਦਾ ਰਿਮਾਂਡ ਮੰਗਿਆ ਸੀ, ਜਦਕਿ ਇਹ ਰਿਮਾਂਡ ਜਿਹੜਾ ਹੈ ਉਹ 11 ਦਿਨ ਦਾ ਦੇ ਦਿੱਤਾ ਗਿਆ ਹੈ। ਜਦੋਂ ਅਸੀਂ ਐਨਆਈਏ ਟੀਮ ਦੀ ਗੱਲ ਕਰਦੇ ਹਾਂ ਤੇ ਐਨਆਈਏ ਟੀਮ ਅਨਮੋਲ ਨੂੰ ਲੈ ਕੇ ਅਦਾਲਤ ਪਹੁੰਚ ਗਈ ਤੇ ਉੱਥੇ ਬਿਲਕੁਲ ਬੰਦ ਕਮਰੇ ਦੇ ਵਿੱਚ ਇਹ ਸੁਣਵਾਈ ਕੀਤੀ ਗਈ। ਸੂਤਰਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਐਨਆਈਏ ਨੇ ਅਦਾਲਤ ਨੂੰ ਦੱਸਿਆ ਕਿ ਅਨਮੋਲ ਬਿਸ਼ਨੋਈ ਤੋਂ ਹਿਰਾਸਤ ਦੇ ਵਿੱਚ ਪੁੱਛਗਿੱਛ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਬਣਦਾ ਹੈ। ਜਦੋਂ ਅਸੀਂ ਗੱਲ ਅਨਮੋਲ ਬਿਸ਼ਨੋਈ ਦੀ ਕਰਦੇ ਹਾਂ ਤੇ ਉਹਨਾਂ ਦੇ ਉੱਪਰ 15 ਤੋਂ ਵੱਧ ਜਾਨਾਂ ਲੈਣ, 20 ਅਗਵਾਈਆਂ, ਧਮਕੀਆਂ ਅਤੇ ਹਿੰਸਾ ਦੀਆਂ ਘਟਨਾਵਾਂ ਦੇ ਨਾਲ ਜੋੜਨ ਵਰਗੇ ਸੁਰਾਗ ਅਤੇ ਸਬੂਤ ਮਿਲਦੇ ਨੇ। ਇਸ ਦੇ ਨਾਲ ਨਾਲ ਇਹ ਵੀ ਦੱਸਣਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਕੋਲੋਂ ਦੋ ਭਾਰਤੀ ਪਾਸਪੋਰਟ ਰੱਖਣ ਦਾ ਵੀ ਦੋਸ਼ ਹੈ। ਹੁਣ ਉਸ ਦੇ ਦੋਸ਼ਾਂ ਦਾ ਬਿਊਰਾ ਜੋ ਹੈ ਉਹ ਰਿਮਾਂਡ ਸ਼ੀਟ ਦੇ ਵਿੱਚ ਬਿਲਕੁਲ ਦਰਜ ਹੈ ਔਰ ਜਦੋਂ ਅਸੀਂ ਇਸ ਬਿਊਰੇ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਐਨਆਈਏ ਦੀ ਰਿਮਾਂਡ ਸ਼ੀਟ ਦੇ ਵਿੱਚ ਇਹ ਸਾਰਾ ਬਿਊਰਾ ਦਿੱਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਹਿਰਾਸਤੀ ਪੁੱਛਗਿੱਛ ਰਾਹੀਂ ਹੀ ਅਸੀਂ ਇਹਨਾਂ ਘਟਨਾਵਾਂ ਦੇ ਵਿੱਚ ਸ਼ਾਮਲ ਉਸਦੇ ਸਾਥੀਆਂ, ਗੁੰਡਿਆਂ, ਹੈਂਡਲਰਾਂ ਆਦਿ ਦਾ ਪਤਾ ਕਰ ਸਕਦੇ। ਜਦੋਂ ਅਸੀਂ ਫੰਡਿੰਗ ਦੀ ਗੱਲ ਕਰਦੇ ਹਾਂ ਤੇ ਇਹ ਆਖਰ ਫੰਡਿੰਗ ਇਹਨਾਂ ਦੇ ਕੋਲ ਆਉਂਦੀ ਕਿੱਥੋਂ ਹੈ, ਇਹ ਵੀ ਇੱਕ ਸਵਾਲ ਬਣਦਾ ਹੈ। ਇਸ ਦੇ ਖੁਲਾਸੇ ਦੇ ਨਾਲ ਕਈ ਮਾਮਲੇ ਸਾਹਮਣੇ ਆਉਣਗੇ ਤੇ ਕਈ ਸਵਾਲਾਂ ਦੇ ਜਵਾਬ ਵੀ ਮਿਲਣਗੇ। ਇਹ ਹੁਣ ਦੱਸਣਯੋਗ ਹੈ ਕਿ ਅਨਮੋਲ 2022 ਤੋਂ ਫਰਾਰ ਹੈ ਤੇ ਅਮਰੀਕਾ ਦੇ ਵਿੱਚ ਰਹਿ ਰਿਹਾ ਸੀ। ਅਮਰੀਕਾ ਜਾਣ ਲਈ ਉਹ ਜਿਸ ਜਾਲੀ ਪਾਸਪੋਰਟ ਦੀ ਵਰਤੋਂ ਕਰਦਾ ਸੀ, ਉਹ ਫਰੀਦਾਬਾਦ ਦੇ ਪਤੇ ਦੇ ਨਾਲ ਰਜਿਸਟਰਡ ਸੀ। ਅਸਲ ਦੇ ਵਿੱਚ ਅਨਮੋਲ ਮੂਲ ਰੂਪ ਦੇ ਵਿੱਚ ਫਾਜ਼ਿਲਕਾ ਪੰਜਾਬ ਦਾ ਰਹਿਣ ਵਾਲਾ ਹੈ। ਉਸ ਦਾ ਅਸਲੀ ਨਾਮ ਅਨਮੋਲ ਉਰਫ ਭਾਨੂ ਹੈ। ਉਸ ਦੇ ਪਿਤਾ ਦਾ ਨਾਮ ਲਵਿੰਦਰ ਕੁਮਾਰ ਹੈ। ਜਦੋਂ ਅਸੀਂ ਬਾਬਾ ਸਿੱਦੀਕੀ ਅਤੇ ਸਲਮਾਨ ਖਾਨ ਦੇ ਮਾਮਲਿਆਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਵੀ ਦੋਸ਼ੀ ਹੈ ਅਨਮੋਲ ਔਰ ਨਾਲ ਦੀ ਨਾਲ ਬਾਬਾ ਸਿੱਦੀਕੀ ਦੇ ਸਿੱਧੂ ਮੂਸੇਵਾਲਾ ਨੂੰ ਖਤਮ ਕਰਨ ਦੇ ਦੋਸ਼ ਦੇ ਵਿੱਚ ਵੀ ਇਸ ਦਾ ਨਾਮ ਜ਼ਰੂਰ ਤੇ ਜ਼ਰੂਰ ਆਉਂਦਾ ਹੈ। ਸਲਮਾਨ ਖਾਨ ਦੇ ਘਰ ਜੋ ਗੋਲੀਬਾਰੀ ਹੋਈ ਸੀ, ਉਸ ਘਟਨਾ ਦੇ ਵਿੱਚ ਵੀ ਇਸ ਦਾ ਨਾਮ ਆਉਂਦਾ ਹੈ। ਹੁਣ ਇਹ ਦੇਖਣਯੋਗ ਹੈ ਕਿਸ ਤਰੀਕੇ ਦੇ ਨਾਲ ਮੂਸੇਵਾਲਾ ਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਸੀ। ਇਹਨਾਂ ਦੇ ਵੱਲੋਂ ਅਨਮੋਲ ਅਤੇ ਗੋਲਡੀ ਨੇ ਸੋਸ਼ਲ ਮੀਡੀਆ ਤੇ ਕਤਲ ਦੀ ਜ਼ਿੰਮੇਵਾਰੀ ਵੀ ਲਈ ਸੀ। ਇਸੇ ਦੌਰਾਨ 12 ਅਕਤੂਬਰ 2024 ਨੂੰ ਮੁੰਬਈ ਦੇ ਬਾਂਦਰਾ ਦੇ ਵਿੱਚ ਬਾਬਾ ਸਿੱਦੀਕੀ ਨੂੰ ਖਤਮ ਕਰਨ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਇਸ ਸਾਜ਼ਿਸ਼ ਦਾ ਮਾਸਟਰਮਾਈਂਡ ਵੀ ਅਨਮੋਲ ਬਿਸ਼ਨੋਈ ਸੀ। ਇਸ ਤੋਂ ਇਲਾਵਾ ਉਸੇ ਸਾਲ ਹੀ ਅਪ੍ਰੈਲ ਦੇ ਵਿੱਚ ਅਦਾਕਾਰ ਸਲਮਾਨ ਖਾਨ ਦੇ ਘਰ ਤੇ ਵੀ ਗੋਲੀਬਾਰੀ ਕੀਤੀ ਗਈ ਸੀ, ਜਿਸ ਦੇ ਪਿੱਛੇ ਵੀ ਅਨਮੋਲ ਦਾ ਨਾਮ ਹੀ ਸਾਹਮਣੇ ਆਉਂਦਾ ਹੈ। ਗੋਲੀਬਾਰੀ ਤੋਂ ਕੁਝ ਘੰਟਿਆਂ ਬਾਅਦ ਹੀ ਸੋਸ਼ਲ ਮੀਡੀਆ ਤੇ ਦਾਅਵੇ ਸਾਹਮਣੇ ਆਏ ਸਨ ਕਿ ਇਹ ਹਮਲਾ ਅਨਮੋਲ ਬਿਸ਼ਨੋਈ ਦੇ ਇਸ਼ਾਰੇ ਤੇ ਹੀ ਕੀਤਾ ਗਿਆ ਸੀ। ਹੁਣ ਇੱਥੇ ਵਿਚਾਰਨਯੋਗ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਛੋਟੇ ਭਰਾ ਅਨਮੋਲ ਬਿਸ਼ਨੋਈ ਨੇ ਇਹ ਮੰਨਿਆ ਸੀ ਬਾਰ-ਬਾਰ ਕਿ ਹਾਂ, ਇਹ ਕਾਰਵਾਈਆਂ ਉਸਨੇ ਕੀਤੀਆਂ ਨੇ, ਲੇਕਿਨ ਜਦੋਂ ਹੁਣ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਉਹ ਆ ਚੁੱਕਿਆ ਹੈ, ਇੱਥੇ ਹੁਣ ਵਾਰੀ ਹੈ ਹੋਰ ਬਹੁਤ ਜ਼ਿਆਦਾ ਰਾਜ਼ ਖੁੱਲਣ ਦੀ। ਸਿਰਫ ਤੇ ਸਿਰਫ ਇਹ ਨਹੀਂ ਪਤਾ ਲਗਾਇਆ ਜਾਏਗਾ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੀਆਂ ਕਾਰਵਾਈਆਂ ਕੀਤੀਆਂ ਗਈਆਂ, ਬਲਕਿ ਫੰਡਿੰਗ ਕਿੱਥੋਂ ਹੁੰਦੀ ਸੀ ਔਰ ਹੋਰ ਕਿਹੜੇ-ਕਿਹੜੇ ਹੱਥ ਨੇ ਜੋ ਇਹਨਾਂ ਸਾਰੇ ਕੇਸਿਸ ਦੇ ਵਿੱਚ ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲਾਂ ਜਿਹੜੀਆਂ ਨੇ ਆਮ ਜਨਤਾ ਦੇ ਅੱਗੇ ਪੇਸ਼ ਕਰਨ ਵਾਲੇ, ਉਹ ਕਿਹੜੀਆਂ-ਕਿਹੜੀਆਂ ਸਨ। ਸੋ ਕਿਸ ਤਰੀਕੇ ਦੇ ਨਾਲ ਉਸ ਨੂੰ ਡਿਪੋਰਟ ਕੀਤਾ ਗਿਆ ਅਮਰੀਕਾ ਦੇ ਵੱਲੋਂ ਔਰ ਨਾਲ ਦੀ ਨਾਲ ਜਦੋਂ ਭਾਰਤ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਹੁਣ 15 ਦਿਨ ਦੀ ਰਿਮਾਂਡ ਪੁਲਿਸ ਦੇ ਵੱਲੋਂ ਮੰਗੀ ਗਈ ਸੀ, ਲੇਕਿਨ ਪੁਲਿਸ ਨੇ 11 ਦਿਨ ਦੀ ਰਿਮਾਂਡ ਦਿੱਤੀ ਹੈ। ਔਰ ਨਾਲ ਦੀ ਨਾਲ ਜਦੋਂ ਅਸੀਂ ਐਨਆਈਏ ਦੀ ਗੱਲ ਕਰਦੇ ਹਾਂ ਤੇ ਉਹਨਾਂ ਨੇ ਇਹ ਯਕੀਨੀ ਬਣਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਪੁੱਛਗਿੱਛ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਹੋਰ ਵਧੇਰੇ ਜਾਣਕਾਰੀ ਅਨਮੋਲ ਬਿਸ਼ਨੋਈ ਦੇ ਕੋਲੋਂ ਇਕੱਠੀ ਕੀਤੀ ਜਾ ਸਕੇ।